ਵੇਖਦੇ ਮੇਰੇ ਚਾਚਾ ਜੀ ਜੋਗਿੰਦਰ ਸਿੰਘ, ਬਲਵਿੰਦਰ ਸਿੰਘ ਜੀ ਕਾਫੀ ਅੱਛੇ ਗਾਇਆ ਕਰਦੇ ਸੀ।
ਠੀਕ।
ਉਹਨਾਂ ਨੂੰ ਵੇਖ ਕੇ ਹੀ ਮੈਨੂੰ ਸ਼ੌਕ ਪੈਦਾ ਹੋਇਆ। ਤਾਂ ਕੁਝ ਦੇਰ ਮੈਂ ਪਸ਼ੂ ਚਾਰੇ, ਪਸ਼ੂ ਚਾਰਦੇ ਚਾਰਦੇ ਮੈਂ ਥੋੜਾ ਥੋੜਾ
ਅੱਛਾ।
ਮੇਲੇ ਲੱਗਦੇ ਰਹਿਣਗੇ ਪਰ ਅਸਾਂ ਨਹੀਂ ਹੋਣਾ, ਹੋ ਮੇਲੇ ਲੱਗਦੇ ਰਹਿਣਗੇ ਪਰ ਅਸਾਂ ਨਹੀਂ ਹੋਣਾ।
ਗਾਉਣਾ ਸ਼ੁਰੂ ਕੀਤਾ।
ਇੱਥੇ ਕੌਣ ਕਿਸੇ ਦਾ, ਉਹ ਸਾਨੂੰ ਕਿਸੇ ਨਹੀਂ ਰੋਣਾ। ਮੇਲੇ ਲੱਗਦੇ ਰਹਿਣਗੇ ਪਰ ਅਸਾਂ ਨਹੀਂ ਹੋਣਾ, ਉਹ ਮੇਲੇ ਲੱਗਦੇ ਰਹਿਣਗੇ ਪਰ ਅਸਾਂ ਨਹੀਂ ਹੋਣਾ, ਅਸਾਂ ਨਹੀਂ ਹੋਣਾ।
ਤੋਂ ਬਾਲ ਸਭਾ ਜਾਂ ਕੋਈ ਹੋਰ ਪ੍ਰੋਗਰਾਮ ਜਿਵੇਂ ਉਲੀਕੇ ਜਾਂਦੇ ਨੇ, ਸਕੂਲਾਂ ਵਿੱਚ ਕਰਵਾਏ ਜਾਂਦੇ ਨੇ, ਉੱਥੋਂ ਹੀ ਸ਼ੁਰੂਆਤ ਹੁੰਦੀ ਹੈ, ਜੋ ਮੇਰਾ ਮੰਨਣਾ।
ਤੇਰੇ ਦੁੱਖਾਂ ਨੇ ਮਾਰ ਮੁਕਾ ਲਿਆ ਮੇਰਾ ਸੋਹਣਾ ਮਾਹੀ, ਆ ਜਾ ਹੋ
ਪਰਮਾਤਮਾ ਨੇ ਦਿੱਤੀ ਮੈਨੂੰ ਜੋ ਕਲਾ ਦਿੱਤੀ ਹੈ, ਹੈ ਗੋਡ ਗਿਫਟ, ਲੇਕਿਨ ਉਸਤਾਦ ਮੈਂ ਅੱਜ ਤੱਕ ਵੀ ਗੁਰਦਾਸ ਮਾਨ ਜੀ ਨੂੰ ਮੰਨਦਾ।
ਲੱਖ ਪਰਦੇਸੀ ਹੋਈਏ ਆਪਣਾ ਦੇਸ ਨੀ ਭੰਡੀਦਾ, ਜਿਹੜੇ ਮੁਲਕ ਦਾ ਖਾਈਏ ਉਸ ਦਾ ਬੁਰਾ ਨੀ ਮੰਗੀਦਾ। ਲੱਖ ਪਰਦੇਸੀ ਹੋਈਏ, ਲੱਖ ਪਰਦੇਸੀ ਹੋਈਏ।
ਮੈਂ ਤੁਹਾਡਾ ਆਪਣਾ ਲੋਕ ਗਾਇਕ ਸਰਾਜ ਸਾਰਜ ਪੰਜਾਬੀ ਰੇਡੀਓ ਦੇ ਮਾਧਿਅਮ ਰਾਹੀਂ ਦਰਸ਼ਕਾਂ ਦੇ ਰੂਬਰੂ ਕੁਝ ਦਿਨਾਂ ਬਾਅਦ ਹੋਵਾਂਗੇ ਔਰ ਦੇਖਣਾ ਨਾ ਭੁੱਲਣਾ ਦੋਸਤੋ, ਬਹੁਤ ਜਲਦੀ ਇਸ ਚੈਨਲ ਤੇ ਅਸੀਂ ਗੱਲਾਂ ਕਰਾਂਗੇ ਦਿਲ ਦੀ ਗਹਿਰਾਈ ਤੋਂ, ਜੋ ਸਾਡੀਆਂ ਯਾਦਾਂ ਭੁੱਲੀਆਂ ਭੁੱਲੀਆਂ ਉਹਨਾਂ ਨੂੰ ਤਾਜ਼ਾ ਕਰਾਂਗੇ ਔਰ ਪੰਜਾਬੀਅਤ ਦੀ ਸੇਵਾ ਕਰਦੇ ਹੋਏ ਪੰਜਾਬੀ ਨੂੰ ਸਲਾਮ, ਮਿਹਰਬਾਨੀ, ਧੰਨਵਾਦ। ਤਾਂ ਦੋਸਤੋ, ਇੱਕ ਹੋਰ ਬੇਨਤੀ ਹੈ ਕਿ ਸਾਡੇ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਨਾ ਕਦੀ ਨਾ ਭੁੱਲਣਾ ਔਰ YouTube ਤੇ ਲਾਈਕ ਕਰਨਾ। ਮਿਹਰਬਾਨੀ, ਧੰਨਵਾਦ।
ਨੀ ਬੇਰੀਆਂ ਦੇ ਬੇਰ ਖਾਣੀਏ, ਸਾਨੂੰ ਗਿਟਕਾਂ ਗਿਣਨ ਲਈ ਰੱਖ ਲੈ, ਸਾਨੂੰ ਗਿਟਕਾਂ ਗਿਣਨ ਲਈ ਰੱਖ ਲੈ। ਨੀ ਬੇਰੀਆਂ ਦੇ ਬੇਰ ਖਾਣੀਏ, ਨੀ ਬੇਰੀਆਂ ਦੇ ਬੇਰ ਖਾਣੀਏ।